ਹੈਲੋ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, welcome to my new video. So ਅੱਜ ਕੁਝ ਆਪਾਂ ਇੰਟਰਸਟਿੰਗ ਜਿਹੇ ਇਫੈਕਟ ਨੂੰ ਜਾਣਾਂਗੇ। ਸੋ ਚਲੋ ਸ਼ੁਰੂ ਕਰਦੇ ਹਾਂ। ਇਫੈਕਟ ਨੰਬਰ 1, ਬ੍ਰਿਆਨ ਬਰਗ ਨਾਮ ਦਾ ਇੱਕ ਡਿਜ਼ਾਈਨਰ ਸੀ। ਉਹਨੇ 2,18,000 ਤੋਂ ਵੀ ਵੱਧ ਪਲੇਇੰਗ ਕਾਰਡ ਨਾਲ ਘਰ ਬਣਾਇਆ ਸੀ, ਯਾਨੀ ਕਿ ਇੱਕ ਪੂਰਾ ਪਰਫੈਕਟ ਘਰ ਬਣਾਇਆ ਸੀ ਉਹਨੇ। ਤੇ ਉਹਨੇ ਦਿਨ ਰਾਤ ਮਿਹਨਤ ਕੀਤੀ। ਸੋ ਮਿਹਨਤ ਕਰਦੇ ਹੀ ਉਹਨੂੰ ਉਹ ਘਰ ਬਣਾਉਂਦੇ ਪੂਰੇ 44 ਦਿਨ ਲੱਗੇ ਸੀ। ਸੋ ਫੁੱਲ ਸਕਰੀਨ ਤੇ ਤੁਸੀਂ ਦੇਖ ਸਕਦੇ ਹੋ, ਇਹ ਘਰ ਸਿਰਫ ਜਸਟ ਤਾਸ਼ ਦੇ ਪੱਤਿਆਂ ਯਾਨੀ ਕਿ ਪਲੇਇੰਗ ਕਾਰਡ ਨਾਲ ਹੀ ਬਣਿਆ ਹੈ। ਓਕੇ, ਇਫੈਕਟ ਨੰਬਰ ਸੈਕਿੰਡ, ਇਹ ਇਮੇਜ ਜਿਹੜੀ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ image black and white image ਹੈ। ਕੀ ਤੁਸੀਂ ਮੰਨ ਸਕਦੇ ਹੋ ਕਿ ਇਹ ਇਮੇਜ ਬਲੈਕ ਐਂਡ ਵਾਈਟ ਹੈ? ਥੋੜਾ ਧਿਆਨ ਨਾਲ ਦੇਖੋ ਇਹ ਤਸਵੀਰ ਨੂੰ। ਇਹ ਤਸਵੀਰ ਵਿੱਚ ਤੁਹਾਨੂੰ ਕੁਝ ਲਾਈਨਾਂ ਨਜ਼ਰ ਆਉਣਗੀਆਂ, ਬਸ ਉਹ ਲਾਈਨ ਹੀ ਕਲਰਡ ਹੈ, ਜਸਟ ਉਹ ਲਾਈਨ ਹੀ ਕਲਰਡ ਹੈ, ਯਾਨੀ ਕਿ ਇਮੇਜ ਕਲਰਡ ਨਹੀਂ ਹੈ। ਤੇ ਬਸ ਉਹ ਲਾਈਨ ਦੇ ਚੱਲਦੇ ਹੀ ਤੁਹਾਡੇ ਦਿਮਾਗ ਦੀ ਬਲੈਕ ਐਂਡ ਵਾਈਟ ਇਮੇਜ ਨੂੰ ਕਲਰ 'ਚ ਫਿਲ ਕਰ ਦੇ ਰਿਹਾ ਹੈ। ਬਸ ਉਹ ਲਾਈਨ ਦੇ ਕਾਰਨ ਹੀ ਤੁਹਾਨੂੰ ਪੂਰੀ ਇਮੇਜ ਕਲਰਡ ਲੱਗਦੀ ਪਈ ਹੈ। ਫੈਕਟ ਨੰਬਰ 3, ਅਗਰ ਤੁਸੀਂ ਕਿਸੇ ਥੀਏਟਰ ਵਿੱਚ ਮੂਵੀ ਦੇਖਣ ਜਾਂਦੇ ਹੋ, ਕੀ ਤੁਹਾਨੂੰ ਪਤਾ ਸਭ ਤੋਂ ਬੈਸਟ ਸੀਟ ਕਿਹੜੀ ਹੁੰਦੀ ਹੈ ਆਡੀਓ ਐਂਡ ਵੀਡੀਓ ਨੂੰ ਐਕਸਪੀਰੀਅੰਸ ਕਰਨ ਲਈ? ਜਿੱਥੋਂ ਤੱਕ ਮੈਨੂੰ ਪਤਾ ਹੈ ਕਿ ਲੋਕ ਸਮਝਦੇ ਨੇ ਕਿ ਸਭ ਤੋਂ ਬੈਸਟ ਸੀਟ ਸਭ ਤੋਂ ਪਿੱਛੇ ਵਾਲੀ ਹੁੰਦੀ ਹੈ, ਗੋਲਡ ਸੀਟ, ਕਿਉਂਕਿ ਉੱਥੇ ਸਿੱਧਾ ਦਿਖਦਾ ਵਾ, ਨਾ ਕਿ ਗਰਦਨ ਨੂੰ ਇੱਦਾਂ ਥੋੜ੍ਹਾ ਜਿਹਾ ਉੱਪਰ ਕਰਕੇ ਦੇਖਣਾ ਪੈਂਦਾ। ਪਰ ਤੁਹਾਨੂੰ ਸਭ ਤੋਂ ਬੈਸਟ ਐਕਸਪੀਰੀਅੰਸ ਇੱਥੇ ਮਿਲਦਾ ਵਾ, ਉਹਦੇ ਮਿਡਲ ਵਾਲੇ ਪਾਰਟ 'ਤੇ, ਕਿਉਂਕਿ ਜਦੋਂ ਉਸ ਹਾਲ ਨੂੰ ਬਣਾਇਆ ਜਾਂਦਾ ਵਾ, ਮਤਲਬ ਜਦੋਂ ਉਸ ਦੀ ਬਿਲਡਿੰਗ ਪੂਰੀ ਬਣ ਰਹੀ ਹੁੰਦੀ ਹੈ, ਤੇ ਉਦੋਂ ਆਡੀਓ ਇੰਜੀਨੀਅਰ ਤੇ ਵੀਡੀਓ ਇੰਜੀਨੀਅਰ ਇੱਥੇ ਮਿਡਲ 'ਚ ਬੈਠ ਕੇ ਹੀ ਇਹਦੀ ਵੀਡੀਓ ਤੇ ਆਡੀਓ ਦੀ ਟੈਸਟਿੰਗ ਨੂੰ ਚੈੱਕ ਕਰਦੇ ਨੇ। ਫੈਕਟ ਨੰਬਰ 4, ਇਹ ਜੋ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਜੋਰਜੀਆ ਦੀ ਪਿਕ ਹੈ। ਇਹਦੇ ਵਿੱਚ ਬਹੁਤ ਲੰਬੀਆਂ ਦੋ ਨਦੀਆਂ ਆਪਸ 'ਚ ਸਾਈਡ ਬਾਏ ਸਾਈਡ ਜਾਂਦੀਆਂ ਨੇ, ਪਰ ਆਪਸ 'ਚ ਕਦੀ ਵੀ ਮਿਲਦੀਆਂ ਨਹੀਂ ਹੈ। ਫੈਕਟ ਨੰਬਰ 5, ਕੀ ਤੁਹਾਨੂੰ ਪਤਾ ਹੈ ਜੋ ਪਾਣੀ ਦੀ ਬੋਟਲ ਉੱਪਰ ਐਕਸਪਾਇਰੀ ਡੇਟ ਹੁੰਦੀ ਹੈ, ਉਹ ਪਾਣੀ ਲਈ ਨਹੀਂ ਹੁੰਦੀ, ਉਹ ਪਾਣੀ ਦੀ ਬੋਟਲ ਲਈ ਹੁੰਦੀ ਹੈ। ਇਹ ਇਸ ਲਈ ਹੁੰਦੀ ਹੈ, ਅਗਰ ਤੁਸੀਂ ਬੋਟਲ 'ਚ ਪਾਣੀ ਰੱਖਿਆ ਹੈ ਤੇ ਉਹਦੀ ਐਕਸਪਾਇਰੀ ਡੇਟ ਨਿਕਲ ਗਈ ਹੈ, ਪਰ ਉਹ ਪਾਣੀ ਖਰਾਬ ਨਹੀਂ ਹੁੰਦਾ, ਉਹ ਬੋਟਲ ਪਾਣੀ 'ਚ ਕੁਝ ਕੈਮੀਕਲ ਰਿਲੀਜ਼ ਕਰਨ ਲੱਗ ਪੈਂਦੀ ਹੈ, ਬਸ ਇਸ ਲਈ ਉਹ ਬੋਟਲ ਐਕਸਪਾਇਰੀ ਡੇਟ ਹੁੰਦੀ ਹੈ, ਕਿਉਂਕਿ ਪਾਣੀ ਕਦੀ ਖਰਾਬ ਨਹੀਂ ਹੁੰਦਾ। ਫੈਕਟ ਨੰਬਰ 6, ਕੀ ਤੁਹਾਨੂੰ ਪਤਾ ਹੈ ਅਗਰ ਤੁਸੀਂ ਕੋਈ ਹੋਰਰ ਮੂਵੀ ਹਾਲ 'ਚ ਦੇਖ ਰਹੇ ਹੋ ਔਰ ਤੁਹਾਨੂੰ ਡਰ ਲੱਗ ਰਿਹਾ ਵਾ, ਇੰਨਾ ਡਰ ਲੱਗ ਰਿਹਾ ਹੈ ਕਿ ਤੁਸੀਂ ਬੇਹੋਸ਼ ਹੋ ਗਏ ਹੋ, ਇੱਦਾਂ ਦਾ ਕੁਝ ਹੋਏ ਤੇ ਤੁਹਾਨੂੰ ਪਤਾ ਹੈ ਕਿ ਤੁਸੀਂ ਮੂਵੀ ਮੇਕਰ ਤੋਂ ਆਪਣੇ ਪੈਸੇ ਕਲੇਮ ਕਰ ਸਕਦੇ ਹੋ ਤੁਹਾਨੂੰ ਹਰਟ ਪਹੁੰਚਾਉਣ ਲਈ। ਇੱਕ ਵਾਰ ਦੀ ਗੱਲ ਹੈ, ਦੀ ਐਕਸੋਰਸਿਸਟ ਮੂਵੀ ਨੂੰ ਕੋਈ ਦੇਖ ਰਿਹਾ ਸੀ, ਯਾਨੀ ਕਿ ਬਹੁਤ ਡਰਾਵਨੀ ਮੂਵੀ ਹੈ, ਮਤਲਬ ਹਾਲ 'ਚ ਦੇਖ ਰਿਹਾ ਸੀ, ਸਾਰੀ ਮਤਲਬ ਪਬਲਿਕ ਬੈਠੀ ਦੀ ਸੀ ਤੇ ਉਹ ਵੀ ਵਿੱਚ ਬੈਠਾ ਸੀ। ਮੂਵੀ ਦੇਖਦੇ ਦੇਖਦੇ ਉਹ ਇੰਨਾ ਡਰ ਗਿਆ ਕਿ ਉਹ ਬੇਹੋਸ਼ ਹੋ ਗਿਆ। ਬੇਹੋਸ਼ ਹੋ ਕੇ ਕਾਰਨ ਉਹ ਡਿੱਗ ਗਿਆ। ਡਿੱਗਣ ਦੇ ਨਾਲ ਨਾ ਉਹਦੇ ਚੋਟ ਲੱਗ ਗਈ ਤੇ ਚੋਟ ਲੱਗਣ ਤੋਂ ਬਾਅਦ ਉਹਨੇ ਕੇਸ ਕਰਤਾ ਵਾਰਨਰ ਬਰੋਸ ਤੇ, ਯਾਨੀ ਕਿ ਉਹ ਮੂਵੀ ਕੰਪਨੀ ਤੇ। ਤੇ ਉਸ ਤੋਂ ਬਾਅਦ ਕੰਪਨੀ ਨੂੰ ਉਹ ਬੰਦੇ ਨੂੰ ਘੱਟੋ ਘੱਟ $90,000 ਯਾਨੀ ਕਿ 50 ਲੱਖ ਰੁਪਇਆ ਦੇਣਾ ਪਿਆ ਸੀ। ਫੈਕਟ ਨੰਬਰ 7, ਇਹ ਗੱਲ ਤੇ ਤੁਹਾਨੂੰ ਪਤਾ ਹੀ ਹੈ ਕਿ ਹਰ ਚੀਜ਼ ਦਾ ਸ਼ੈਡੋ ਹੁੰਦਾ ਵਾ। ਲਾਈਟ ਦੇ ਸਾਹਮਣੇ ਕੋਈ ਵੀ ਚੀਜ਼ ਕਰੋਗੇ ਤੇ ਉਹਦੀ ਪਰਛਾਈ ਯਾਨੀ ਕਿ ਉਹਦੀ ਸ਼ੈਡੋ ਜ਼ਰੂਰ ਬਣਦੀ ਹੈ। ਕੀ ਤੁਹਾਨੂੰ ਪਤਾ ਕਿ ਅੱਗ ਦਾ ਕੋਈ ਸ਼ੈਡੋ ਨਹੀਂ ਹੁੰਦਾ? Fire has no shadow. Fact number 8, ਕੀ ਤੁਹਾਨੂੰ ਪਤਾ ਦੁਨੀਆ ਦੀ ਸਭ ਤੋਂ ਲੰਬੀ ਪੋਇਮ ਕਿਹੜੀ ਹੈ?
ਉਹ ਹੈ ਮਹਾਭਾਰਤ। ਇਹਦੇ ਵਿੱਚ 1.8 ਮਿਲੀਅਨ, ਯਾਨੀ ਕਿ 18 ਲੱਖ ਵਰਡਸ ਨੇ। ਫੈਕਟ ਨੰਬਰ 9, ਤੁਹਾਡੇ ਮੋਬਾਈਲ 'ਚ ਜਿਹੜੀ ਸਕਰੀਨ ਆ, ਇਹ ਤੁਹਾਨੂੰ ਦੇਖਣ ਨੂੰ ਤਾਂ ਐਵੇਂ ਨੋਰਮਲ ਜਿਹੀ ਸਕਰੀਨ ਲੱਗਦੀ ਪਈ ਹੋਏਗੀ, ਪਰ ਇਹ ਸਕਰੀਨ ਹੈ ਬਹੁਤ ਜ਼ਬਰਦਸਤ। ਨੋਰਮਲ ਸਕਰੀਨ ਤੁਹਾਨੂੰ ਇੱਦਾਂ ਦਾ ਦਿਖਦਾ ਵਾ। ਅਗਰ ਇਹਨੂੰ ਤੁਸੀਂ ਥੋੜ੍ਹਾ ਜ਼ੂਮ ਕਰੋਗੇ ਤੇ ਇਹ ਇੱਦਾਂ ਦੀ ਦਿਖੇਗੀ। ਅਗਰ ਥੋੜ੍ਹਾ ਹੋਰ ਜ਼ੂਮ ਕਰੋਗੇ, ਇਹ ਤੁਹਾਨੂੰ ਇੱਦਾਂ ਦੀ ਦਿਖੇਗੀ। ਪਰ ਇੱਕ ਗੱਲ ਸੁਣ ਕੇ ਤੁਸੀਂ ਖੁਦ ਹੈਰਾਨ ਹੋ ਜਾਓਗੇ ਕਿ ਤੁਹਾਡੇ ਫੋਨ 'ਚ ਸਿਰਫ ਤਿੰਨ ਹੀ ਕਲਰ ਹੁੰਦੇ ਨੇ, RGB, ਯਾਨੀ ਕਿ ਰੈੱਡ, ਗ੍ਰੀਨ ਔਰ ਬਲੂ। ਬਸ ਇਹੀ ਤਿੰਨ ਕਲਰ ਮਿਲਾ ਕੇ ਤੁਹਾਨੂੰ ਸਾਰੇ ਕਲਰਸ ਦਿਖਦੇ ਨੇ। ਫੈਕਟ ਨੰਬਰ 10, ਮੈਮਰੀ ਕਾਰਡ ਤੁਸੀਂ ਸਾਰਿਆਂ ਨੇ ਦੇਖਿਆ ਹੋਣਾ ਵਾ ਕਿ ਮੈਮਰੀ ਕਾਰਡ ਦੀ ਸਟੋਰੇਜ ਆਪਾਂ ਸਾਰਿਆਂ ਨੂੰ ਪਤਾ ਹੀ ਕਿੰਨੀ ਹੁੰਦੀ ਹੈ ਨਾ, 8 GB ਹੋ ਗਈ, 12 GB ਹੋ ਗਈ। ਕੀ ਤੁਹਾਨੂੰ ਪਤਾ ਹੈ ਕਿ ਇੱਕ ਸਿਮ ਕਾਰਡ ਦੀ ਸਟੋਰੇਜ ਸਪੇਸ ਕਿੰਨੀ ਹੁੰਦੀ ਹੈ? ਇੱਕ ਸਿਮ ਕਾਰਡ ਦੀ ਸਟੋਰੇਜ ਸਪੇਸ ਹੁੰਦੀ ਹੈ 64 KB। Fact number 11, ਹਾਂਜੀ, ਚੀਂਟੀਆਂ ਨੂੰ ਕਦੇ ਵੀ ਅੰਡਰ ਐਸਟੀਮੇਟ ਨਾ ਕਰਨਾ। ਅਗਰ ਆਪਾਂ ਇੱਕ ਚੀਂਟੀ ਨੂੰ ਕਿਸੇ ਵੀ ਮਾਈਕਰੋਸਕੋਪ ਥਾਣੀ ਦੇਖਾਂਗੇ ਨਾ, ਤੇ ਉਹ ਸਾਨੂੰ ਇੱਦਾਂ ਦੀ ਦਿਖੇਗੀ, ਯਾਨੀ ਕਿਸੇ ਫਿਲਮੀ ਵਿਲਨ ਤੋਂ ਘੱਟ ਨਹੀਂ ਲੱਗਦੀ ਪਈ ਇਹ। ਫੈਕਟ ਨੰਬਰ 12, ਇਹ ਬੱਚੇ ਦੀ ਇਮੇਜ ਨੂੰ ਤਾਂ ਤੁਸੀਂ ਦੇਖਿਆ ਹੀ ਹੋਣਾ, because ਇਹ ਸੋਸ਼ਲ ਮੀਡੀਆ ਤੇ ਬਹੁਤ ਵਾਇਰਲ ਹੋਈ ਸੀ। ਹੁਣ ਇਹ ਬੱਚਾ ਵੱਡਾ ਹੋ ਗਿਆ ਤੇ ਇਹਦਾ ਅਸਲੀ ਨਾਮ ਹੈ ਸੈਮ ਗ੍ਰਾਈਨਰ। Fact number 1, Guinness Book World Record ਕੇ ਹਿਸਾਬ ਸੇ ਕੀ ਤੁਹਾਨੂੰ ਪਤਾ ਹੈ ਕਿ ਦੁਨੀਆ ਦਾ ਸਭ ਤੋਂ ਛੋਟਾ ਡੌਗ ਕਿਹੜਾ? ਬ੍ਰੈਂਡੀ। ਇਹ ਤੁਸੀਂ ਉੱਪਰ ਸਕਰੀਨ ਤੇ ਦੇਖ ਸਕਦੇ ਹੋ। ਇਹ ਦੁਨੀਆ ਦਾ ਸਭ ਤੋਂ ਛੋਟਾ ਡੌਗ ਆ ਔਰ ਇਹਦੀ ਲੰਬਾਈ 15.2 ਸੈਂਟੀਮੀਟਰ, ਯਾਨੀ ਕਿ 15.2 ਸੈਂਟੀਮੀਟਰ ਆ। ਫੈਕਟ ਨੰਬਰ 2, 2011 ਚ ਇੰਜੀਨੀਅਰਸ ਨੇ ਦੁਨੀਆ ਦਾ ਸਭ ਤੋਂ ਇੰਟੈਲੀਜੈਂਟ ਤੇ ਐਡਵਾਂਸ ਰੋਬੋਟ ਬਣਾਇਆ ਸੀ। ਜਦੋਂ ਸਾਇੰਟਿਸਟ ਨੇ ਉਹ ਰੋਬੋਟ ਨੂੰ ਪੁੱਛਿਆ ਕਿ ਰੋਬੋਟ ਇਨਸਾਨਾਂ ਤੇ ਰਾਜ ਕਰਨਗੇ, ਤੇ ਅੱਗੋਂ ਰੋਬੋਟ ਨੇ ਰਿਪਲਾਈ ਕੀਤਾ ਕਿ ਆਪਾਂ ਰੋਬੋਟ ਤੁਹਾਨੂੰ ਇਨਸਾਨਾਂ ਨੂੰ ਨੁਕਸਾਨ ਨਹੀਂ ਪਹੁੰਚਾਵਾਂਗੇ। ਕਿਹਾ ਕਿ ਅਸੀਂ ਲੋਕ ਤੁਹਾਨੂੰ ਇਨਸਾਨਾਂ ਨੂੰ ਆਪਣੀ ਜ਼ੂ 'ਚ ਪਿੰਜਰੇ 'ਚ ਪਾ ਕੇ ਸੇਫ ਰੱਖਾਂਗੇ। ਜਦੋਂ ਉਸਨੇ ਇਹ ਚੀਜ਼ ਕਹੀ ਤਾਂ ਉਹਦੀ ਮੇਨ ਪਾਵਰ ਇਲੈਕਟ੍ਰਿਸਿਟੀ ਨੂੰ ਕੱਟ ਦਿੱਤਾ ਗਿਆ ਸੀ। ਉਸ ਦਿਨ ਹੀ ਉਸਦੀ ਪੂਰੀ ਬੋਡੀ ਨੂੰ, ਯਾਨੀ ਕਿ ਉਹਦੇ ਪੂਰੇ ਸਰੀਰ ਨੂੰ ਡੀ ਅਸੈਂਬਲ ਕਰ ਦਿੱਤਾ ਗਿਆ ਸੀ। ਨੰਬਰ 1, ਬੁੱਧ ਭਗਵਾਨ ਤੋਂ ਨਾ ਇੱਕ ਵਾਰ ਪੁੱਛਿਆ ਗਿਆ ਸੀ ਕਿ "I love you and I like you" ਦੇ ਵਿੱਚ ਕੀ ਅੰਤਰ ਹੈ? ਤੇ ਬੁੱਧ ਭਗਵਾਨ ਨੇ ਅੱਗੋਂ ਬਹੁਤ ਸੋਹਣਾ ਜਵਾਬ ਦਿੱਤਾ ਕਿ ਮੰਨ ਲਓ ਜੇ ਤੁਸੀਂ ਕਿਸੇ ਫੁੱਲ ਨੂੰ ਦੇਖ ਕੇ ਉਹਨੂੰ "I like you" ਬੋਲਦੇ, ਮਤਲਬ ਤੁਹਾਨੂੰ ਉਹ ਫੁੱਲ ਪਸੰਦ ਆ, ਤੇ ਤੁਸੀਂ ਜਾਓਗੇ, ਉਹਨੂੰ ਤੋੜ ਕੇ ਆਪਣੇ ਕੋਲ ਰੱਖ ਲਓਗੇ। ਤੇ ਜਦੋਂ ਤੁਸੀਂ "ਆਈ ਲਵ you" ਬੋਲੋਗੇ, ਮਤਲਬ ਕਿ ਤੁਸੀਂ ਉਸ ਫੁੱਲ ਦੀ ਦੇਖ ਰੇਖ ਕਰੋਗੇ, ਉਹਨੂੰ ਟੁੱਟਣ ਨਹੀਂ ਦੇਵੋਗੇ, ਉਹਨੂੰ ਪਾਣੀ ਵਗੈਰਾ ਦਿਓਗੇ। ਸੋ ਬਸ ਇਹੀ ਫਰਕ ਆ I like you ਤੇ ਆਈ ਲਵ you ਦੇ ਵਿੱਚ। ਫੈਕਟ ਨੰਬਰ 2, ਜਿਹੜੀ ਪਿਕ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹਨੂੰ ਥੋੜ੍ਹਾ ਧਿਆਨ ਨਾਲ ਦੇਖੋ, ਥੋੜ੍ਹਾ ਧਿਆਨ ਨਾਲ ਦੇਖੋ, ਇਹਨੂੰ ਪੂਰੇ ਧਿਆਨ ਨਾਲ ਦੇਖੋ। ਉੱਪਰ ਤੁਹਾਨੂੰ ਇਹ ਕਾਲਾ ਕਲਰ ਦਿਖੇਗਾ, ਉਹ ਨੀਚੇ ਹਲਕਾ ਜਿਹਾ ਵਾਈਟ ਕਲਰ ਦਿਖੇਗਾ। ਪਰ ਇਹ ਜਾਣ ਕੇ ਤੁਸੀਂ ਹੈਰਾਨ ਹੋ ਜਾਓਗੇ ਕਿ ਇਹ ਦੋਨੋਂ ਸੇਮ ਕਲਰ ਨੇ। ਅਗਰ ਤੁਹਾਨੂੰ ਨਹੀਂ ਯਕੀਨ ਆ ਰਿਹਾ ਤੇ ਤੁਸੀਂ ਇਹ ਦੋਨਾਂ ਕਲਰਸ ਦੇ ਵਿੱਚ ਉਂਗਲੀ ਰੱਖ ਕੇ ਦੇਖੋ। ਉਂਗਲੀ ਤੁਸੀਂ ਹੁਣੇ ਰੱਖ ਕੇ ਦੇਖ ਸਕਦੇ ਹੋ।
ਕਿਉਂ ਹੈ ਨਾ ਇਹ ਦੋਨੋਂ ਇੱਕ ਹੀ ਕਲਰ? ਇਹਦਾ ਉੱਪਰ ਵਾਲਾ ਕਲਰ ਥੋੜ੍ਹਾ ਕਾਲਾ ਦਿਖ ਰਿਹਾ ਹੈ, ਪਰ ਉਂਗਲੀ ਰੱਖਣ ਨਾਲ ਇਹ ਸਾਨੂੰ ਸੇਮ ਹੀ ਕਲਰ ਲੱਗ ਰਿਹਾ। ਇਹ ਐਕਚੁਅਲੀ ਇੱਕ ਸਾਇੰਟੀਫਿਕ ਇਲੂਜ਼ਨ ਹੈ। ਫੈਕਟ ਨੰਬਰ 3, ਤੁਹਾਨੂੰ ਪਤਾ ਹੈ ਕਿ ਤੁਹਾਡੇ ਫੋਨ 'ਚ ਜਿੰਨੇ ਵੀ ਇਮੋਜੀਸ ਨੇ, ਇਹਨਾਂ 'ਚ ਤੁਸੀਂ ਸਾਰਿਆਂ ਨੂੰ ਬਹੁਤ ਵਾਰ ਯੂਜ਼ ਕਰਦੇ ਹੋਵੋਗੇ, ਪਰ ਕੀ ਤੁਹਾਨੂੰ ਪਤਾ ਹੈ ਕਿ ਸਭ ਤੋਂ ਜ਼ਿਆਦਾ ਯੂਜ਼ ਹੋਣ ਵਾਲਾ ਇਮੋਜੀ ਇਹ ਵਾਲਾ ਹੈ? ਇਹ ਇਮੋਜੀ ਰੈਂਕ 1 'ਤੇ ਨੇ। ਫੈਕਟ ਨੰਬਰ 4, ਕੀ ਤੁਹਾਨੂੰ ਪਤਾ ਹੈ ਕਿ ਜਦੋਂ ਤੁਸੀਂ ਬਹੁਤ ਜ਼ਿਆਦਾ ਬੋਰੀਅਤ ਫੀਲ ਕਰਦੇ ਹੋਵੋ ਜਾਂ ਕੋਈ ਡਿਪਰੈਸ਼ਨ ਦੇ ਵਿੱਚ ਹੋਵੋ, ਉਦੋਂ ਤੁਸੀਂ ਸਭ ਕੁਝ ਛੱਡ ਕੇ ਸਫਾਈ ਕਰਨ ਲੱਗ ਜਾਓ ਤੇ ਇਹਦੇ ਨਾਲ ਤੁਹਾਡੀ ਜਿਹੜੀ ਬੋਰੀਅਤ ਆ ਔਰ ਜਿਹੜਾ ਡਿਪਰੈਸ਼ਨ ਪਨ ਆ, ਉਹ ਤੁਹਾਡਾ ਚਲਾ ਜਾਏਗਾ। ਇਹ ਇੱਕ ਸਟੱਡੀ 'ਚ ਪਤਾ ਚੱਲਿਆ ਸੀ ਕਿ ਮੂਡ ਯਾਨੀ ਕਿ ਥੋੜ੍ਹਾ ਹਲਕਾ ਠੀਕ ਹੋ ਜਾਏਗਾ। ਫੈਕਟ ਨੰਬਰ 5, ਪਾਬਲੋ ਐਸਕੋਬਾਰ ਇਹ ਦੁਨੀਆ ਦੇ ਸਭ ਤੋਂ ਅਮੀਰ ਇਨਸਾਨਾਂ ਵਿੱਚੋਂ ਇੱਕ ਇਨਸਾਨ ਸੀ। ਇਹ ਅਸਲ ਵਿੱਚ ਨਸ਼ੀਲੀਆਂ ਚੀਜ਼ਾਂ ਦਾ ਡੀਲਰ ਸੀ ਔਰ ਇਹਦੀ ਪ੍ਰਾਪਰਟੀ 30 ਬਿਲੀਅਨ ਡਾਲਰ ਯਾਨੀ ਕਿ ਕਰੀਬ 2,14,000 ਕਰੋੜ ਸੀ। ਔਰ ਇਹ ਬੰਦਾ ਨਾ ਬੜਾ ਮਤਲਬ ਕਿ ਫਿਲਮੀ ਟਾਈਪ ਦਾ ਸੀ। ਇੱਕ ਵਾਰ ਠੰਡ ਦਾ ਸੀਜ਼ਨ ਸੀ ਯਾਨੀ ਕਿ, ਤੇ ਲੱਕੜੀ ਜਲਾਉਣ ਵਾਲੀ ਖਤਮ ਹੋ ਗਈ ਸੀ ਤੇ ਇਹਦੀ ਨਾ ਇੱਕ ਛੋਟੀ ਲੜਕੀ ਸੀ, ਉਹ ਨਾ ਠੰਡ ਦੇ ਕਾਰਨ ਮਤਲਬ ਕਿ ਕੰਬਦੀ ਪਈ ਸੀ ਤੇ ਲੱਕੜੀ ਆਉਣ ਨੂੰ ਵੀ ਕੁਛ ਯਾਨੀ ਕਿ ਥੋੜ੍ਹਾ ਟਾਈਮ ਪਿਆ ਸੀ, ਤੇ ਇਹਨੇ ਉਦੋਂ ਆਪਣਾ ਕੈਸ਼ ਜਲਾਉਣਾ ਸ਼ੁਰੂ ਕਰ ਦਿੱਤਾ ਤਾਂ ਕਿ ਇਹਦੀ ਕੁੜੀ ਨੂੰ ਠੰਡ ਨਾ ਲੱਗੇ। ਤੇ ਇਹਨੇ 1 ਘੰਟੇ ਦੇ ਅੰਦਰ ਐਸਟੀਮੇਟਡ 13 ਕਰੋੜ ਰੁਪਏ ਇਹਨੇ ਉਸੇ ਟਾਈਮ ਹੀ ਯਾਨੀ ਕਿ ਜਲਾ ਦਿੱਤੇ ਸੀ। ਫੈਕਟ ਨੰਬਰ 6, ਕੀ ਤੁਹਾਨੂੰ ਪਤਾ ਹੈ ਕਿ ਸੂਰਜ ਦਾ ਅਸਲ ਰੰਗ ਕਿਹੜਾ ਹੈ? ਵੈਲ, ਮੈਂ ਤੁਹਾਨੂੰ ਦੱਸਦਾ ਕਿ ਸੂਰਜ ਦਾ ਅਸਲੀ ਰੰਗ ਕਿਹੜਾ ਹੈ। ਸੂਰਜ ਦਾ ਅਸਲੀ ਰੰਗ ਯੈਲੋ, ਰੈੱਡ ਤੇ ਔਰੰਜ ਨਹੀਂ ਹੈ, ਬਲਕਿ ਸੂਰਜ ਦਾ ਅਸਲ ਐਕਚੁਅਲ ਕਲਰ ਵਾਈਟ ਹੈ। ਧਰਤੀ ਦੇ ਐਟਮੋਸਫੇਅਰ ਦੇ ਚੱਲਦੇ ਸਾਨੂੰ ਇਹ ਯੈਲੋ ਤੇ ਸ਼ਾਮ ਨੂੰ ਸਾਨੂੰ ਇਹ ਰੈੱਡ ਦਿਖਦਾ ਹੈ, but in reality it's white. So ਚਲੋ ਸਟਾਰਟ ਕਰਦੇ ਹਾਂ ਵੀਡੀਓ ਨੂੰ। ਫੈਕਟ ਨੰਬਰ 1, ਕੀ ਤੁਹਾਨੂੰ ਪਤਾ ਹੈ ਕਿ ਦੁਨੀਆ ਦੀ ਸਭ ਤੋਂ ਵੱਡੀ ਲਾਇਬ੍ਰੇਰੀ ਕਿਹੜੀ ਹੈ? ਇਹ ਤੁਸੀਂ ਜਿਹੜੀ ਇਮੇਜ ਦੇਖ ਰਹੇ ਹੋ, ਇਹ ਦੁਨੀਆ ਦੀ ਸਭ ਤੋਂ ਵੱਡੀ ਲਾਇਬ੍ਰੇਰੀ ਹੈ ਤੇ ਇਹਦੇ ਵਿੱਚ 12 ਲੱਖ ਕਿਤਾਬਾਂ ਰੱਖੀਆਂ ਹੋਈਆਂ ਨੇ। ਫੈਕਟ ਨੰਬਰ 2, ਪੈਰੀਗਨ ਫੈਲਕਨ ਨਾਮ ਦੀ ਇੱਕ ਬਰਡ ਆ ਤੇ ਇਹਦੀ ਸਪੀਡ 320 ਕਿਲੋਮੀਟਰ ਪ੍ਰਤੀ ਘੰਟਾ ਵਾ। ਇਹ ਦੁਨੀਆ ਦੀ ਸਭ ਤੋਂ ਫਾਸਟ ਬਰਡ ਆ। ਫੈਕਟ ਨੰਬਰ 3, ਬਿਲ ਗੇਟਸ ਤੇ ਵਾਰਨ ਬਫਟ ਇਹ ਦੁਨੀਆ ਦੇ ਅਮੀਰ ਇਨਸਾਨਾਂ ਵਿੱਚੋਂ ਇੱਕ ਨੇ ਤੇ ਇੱਕ ਡਾਕੂਮੈਂਟਰੀ ਬਣੀ ਸੀ ਇਹਨਾਂ ਦੇ ਉੱਪਰ, ਯਾਨੀ ਕਿ ਇਹਨਾਂ ਦੀ ਲਾਈਫ ਦੇ ਉੱਪਰ, ਤੇ ਉਦੋਂ ਇਹ ਦੋਨਾਂ ਨੂੰ ਬੁਲਾਇਆ ਤੇ ਇਹਨਾਂ ਦੋਨਾਂ ਨੂੰ ਨਾ ਅਲੱਗ-ਅਲੱਗ ਰੂਮ 'ਚ ਲੈ ਜਾਇਆ ਗਿਆ। ਮਤਲਬ ਕਿ ਉਦੋਂ ਦੋਨੋਂ ਇਹਨਾਂ ਦਾ ਆਪਸ 'ਚ ਇਹਨਾਂ ਦਾ ਯਾਨੀ ਕਿ ਕੋਈ ਕਨੈਕਸ਼ਨ ਹੀ ਨਹੀਂ ਸੀ ਤੇ ਇਹ ਦੋਨਾਂ ਨੂੰ ਅਲੱਗ ਰੂਮ ਵਿੱਚ ਬਿਠਾ ਕੇ ਅਲੱਗ-ਅਲੱਗ ਪੁੱਛਿਆ ਗਿਆ ਕਿ ਤੁਹਾਡਾ ਸੀਕਰੇਟ ਆਫ ਸਕਸੈਸ ਕੀ ਹੈ, ਯਾਨੀ ਕਿ ਤੁਹਾਡੀ ਸਫਲਤਾ ਦਾ ਰਾਜ ਕੀ ਹੈ। ਇਹ ਦੋਨਾਂ ਨੂੰ ਕਿਹਾ ਗਿਆ ਸੀ ਕਿ ਤੁਸੀਂ ਪੇਪਰ 'ਤੇ ਇੱਕ ਵਰਡ ਲਿਖਣਾ ਵਾ ਕਿ ਜੋ ਤੁਹਾਡੀ ਸੀਕਰੇਟ ਆਫ ਸਕਸੈਸ ਦਾ ਰਾਜ ਆ ਕੀ ਹੈ, ਹੈ ਨਾ। ਉਹ ਚੀਜ਼ ਤੁਸੀਂ ਇੱਕ ਬਲੈਂਕ ਪੇਪਰ ਤੇ ਲਿਖਣੀ ਆ, ਸਿਰਫ ਇੱਕ ਵਰਡ ਲਿਖਣਾ ਵਾ। ਤੇ ਬਿਲ ਗੇਟਸ ਨੇ ਇੱਕ ਪੇਪਰ ਤੇ ਅਲੱਗ ਰੂਮ 'ਚ ਆਪਣਾ ਵਰਡ ਲਿਖਿਆ ਤੇ ਵਾਰਨ ਬਫਟ ਨੇ ਵੀ ਅਲੱਗ ਰੂਮ 'ਚ ਪੇਪਰ ਤੇ ਆਪਣਾ ਵਰਡ ਲਿਖਿਆ। ਤੇ ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਏਗੀ ਕਿ ਦੋਨਾਂ ਦਾ ਸੀਕਰੇਟ ਆਫ ਸਕਸੈਸ ਵਰਡ ਇੱਕ ਹੀ ਸੀ ਤੇ ਉਹ word C focus, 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 only just focus. ਤੇ ਇਹਨਾਂ ਦੋਵਾਂ ਦਾ ਮੰਨਣਾ ਸੀ ਕਿ ਜੇ ਤੁਸੀਂ ਕਿਸੇ ਵੀ ਚੀਜ਼ ਨੂੰ ਜਾਂ ਕੋਈ ਵੀ ਕੰਮ ਨੂੰ ਪੂਰੇ ਫੋਕਸ ਜਾਂ ਪੂਰੀ ਲਗਨ ਮਿਹਨਤ ਨਾਲ ਕਰਦੇ ਹੋ ਤੇ ਉਹਦੇ ਵਿੱਚ ਤੁਹਾਡਾ ਸਕਸੈਸ ਹੋਣਾ ਲਾਜ਼ਮੀ ਹੈ। ਫੈਕਟ ਨੰਬਰ 4, ਕੀ ਤੁਹਾਨੂੰ ਮਲਿਆਲਮ ਦੇ ਬਾਰੇ ਪਤਾ ਹੈ? ਮਲਿਆਲਮ ਇੱਕ ਲੈਂਗੁਏਜ ਆ ਤੇ ਇਹਦਾ ਅਜੀਬ ਫੈਕਟ ਇਹ ਆ ਕਿ ਇਹਨੂੰ ਅਗਰ ਤੁਸੀਂ ਸਿੱਧਾ ਪੜ੍ਹਦੇ ਹੋ ਤਾਂ ਵੀ ਇਹ ਮਲਿਆਲਮ ਹੀ ਹੁੰਦੀ ਹੈ ਤੇ ਅਗਰ ਤੁਸੀਂ ਉਲਟਾ ਪੜ੍ਹਦੇ ਹੋ ਤੇ ਪੜ੍ਹਨ ਵਿੱਚ ਤਾਂ ਵੀ ਇਹ ਮਲਿਆਲਮ ਹੀ ਆਉਂਦੀ ਹੈ। ਫੈਕਟ ਨੰਬਰ 5, ਕੀ ਤੁਹਾਨੂੰ ਪਤਾ ਹੈ ਕਿ ਜੋ ਪਾਈਨਐਪਲ ਤੁਸੀਂ ਖਾਂਦੇ ਹੋ, ਇਹਨੂੰ ਫਲਾਵਰ ਤੋਂ ਫਰੂਟ ਬਣਨ ਵਿੱਚ ਪੂਰਾ 1 ਸਾਲ ਲੱਗਦਾ ਵਾ ਤੇ ਇਹਨੂੰ ਹੋਰ ਮੈਚਿਓਰ ਹੋਣ 'ਚ 1 ਸਾਲ ਹੋਰ ਲੱਗਦਾ ਵਾ। ਤੇ ਇਹਨੂੰ ਅਗਰ ਜਦੋਂ ਆਪਾਂ ਖਾਣ ਦੇ ਯੋਗ ਬਣਦਾ ਹੈ, ਮਤਲਬ ਕਿ ਖਾਣ ਦੇ ਲਾਇਕ ਬਣਦਾ ਵਾ, ਤੇ ਇਹਨੂੰ ਫਿਰ ਜਾ ਕੇ ਕੁਛ ਮਹੀਨੇ ਲੱਗਦੇ ਨੇ। ਮਤਲਬ ਕਿ ਇਹਨੂੰ ਪ੍ਰੋਪਰ ਤਿਆਰ ਹੋਣ 'ਚ 2 ਤੋਂ 2.5 ਸਾਲ ਲੱਗ ਜਾਂਦੇ ਨੇ ਤੇ 2 ਤੋਂ 2.5 ਸਾਲ ਦੇ ਬਾਅਦ ਹੀ ਇਹ ਪ੍ਰੋਪਰ ਖਾਣ ਦੇ ਲਾਇਕ ਬਣਦਾ ਵਾ। ਫੈਕਟ ਨੰਬਰ 6, 10 ਜੁਲਾਈ 1913 ਨੂੰ ਕੈਲੀਫੋਰਨੀਆ, ਅਮੈਰੀਕਾ 'ਚ ਦੁਨੀਆ ਦਾ ਸਭ ਤੋਂ ਗਰਮ ਟੈਂਪਰੇਚਰ ਰਿਕਾਰਡ ਕੀਤਾ ਗਿਆ ਸੀ, ਜੋ ਕਿ ਇੱਕ ਵਰਲਡ ਰਿਕਾਰਡ ਬਣ ਗਿਆ ਸੀ। ਤੇ ਇਹਦਾ ਟੈਂਪਰੇਚਰ ਸੀ ਉਦੋਂ 56.7 ਡਿਗਰੀ ਸੈਲਸੀਅਸ ਤੇ ਇਹ ਅੱਜ ਤੱਕ ਦਾ ਦੁਨੀਆ ਦਾ ਸਭ ਤੋਂ ਹਾਈਐਸਟ ਗਰਮ ਟੈਂਪਰੇਚਰ ਸੀ। ਫੈਕਟ ਨੰਬਰ 7, ਇਹ ਜਿਹੜੀ ਪਿਕ ਤੁਸੀਂ ਆਪਣੀ ਸਕਰੀਨ ਤੇ ਦੇਖ ਰਹੇ ਹੋ, ਇਹ ਜੈਪਨੀਜ਼ ਨੇ ਬਣਾਈ, ਨਿਊਰੋ ਸਾਇੰਟਿਸਟ ਨੇ, ਯਾਨੀ ਕਿ ਦਿਮਾਗ ਦੇ ਸਾਇੰਟਿਸਟ ਨੇ ਬਣਾਈ ਸੀ। ਅਗਰ ਤੁਸੀਂ ਇਸ ਇਮੇਜ ਨੂੰ ਦੇਖ ਰਹੇ ਹੋ ਤੇ ਇਹ ਇਮੇਜ ਹਿੱਲ ਰਹੀ ਹੈ ਤੇ ਮਤਲਬ ਤੁਸੀਂ ਕਿੰਨੇ ਸਟ੍ਰੈਸ 'ਚ ਹੋ, ਇਹ ਪਿਕ ਤੁਹਾਨੂੰ ਇਹ ਦਿਖਾਉਂਦੀ ਹੈ। ਅਗਰ ਇਹ ਇਮੇਜ ਜ਼ਿਆਦਾ ਹਿੱਲ ਰਹੀ ਹੈ, ਇਹ ਇੱਕ ਸਟਿਲ ਇਮੇਜ ਆ ਤੇ ਇਹਨੂੰ ਦੇਖਦੇ ਹੀ ਅਗਰ ਇਹ ਜ਼ਿਆਦਾ ਹਿੱਲ ਰਹੀ ਹੈ ਜਾਂ ਮੀਡੀਅਮ, ਮਤਲਬ ਕਿ ਥੋੜ੍ਹਾ ਨੋਰਮਲ ਹਿੱਲ ਰਹੀ ਆ, ਮਤਲਬ ਜਿੰਨਾ ਜ਼ਿਆਦਾ ਹਿੱਲਦੀ ਪਈ ਆ, ਸਮਝੋ ਕਿ ਤੁਹਾਡਾ ਦਿਮਾਗ ਓਨਾ ਹੀ ਜ਼ਿਆਦਾ ਸਟ੍ਰੈਸ 'ਚ ਆ। ਫੈਕਟ ਨੰਬਰ 1, USA ਦੀ ਮਿਸ਼ੀਗਨ ਸਟੇਟ ਦੇ ਮੈਕਨਿਕ ਆਈਸਲੈਂਡ 'ਚ ਸਾਲ 1898 ਤੋਂ ਲੈ ਕੇ ਅੱਜ ਤੱਕ ਮਤਲਬ ਕਿ ਮੋਟਰ ਵਹੀਕਲਸ ਜਿਹੜੇ ਚੱਲਦੇ ਨੇ ਉਹ ਬੈਨ ਨੇ, ਮਤਲਬ ਕਿ ਉੱਥੇ ਗੱਡੀਆਂ ਅਲਾਊਡ ਹੀ ਨਹੀਂ ਹੈ। ਉੱਥੇ ਅੱਜ ਤੱਕ ਲੋਕ ਸਾਈਕਲ 'ਤੇ ਜਾਂ ਪੈਦਲ ਹੀ ਚੱਲਦੇ ਨੇ। ਇਸ ਕਰਕੇ ਉੱਥੇ ਦਾ ਜਿਹੜਾ ਵਾਤਾਵਰਨ ਹੈ ਉਹ ਬਿਲਕੁਲ ਵੀ ਉੱਥੇ ਪੋਲਿਊਸ਼ਨ ਨਹੀਂ ਹੈਗਾ। ਫੈਕਟ ਨੰਬਰ 2, ਪੂਰੀ ਦੁਨੀਆ 'ਚੋਂ ਤੁਰਕਮੈਨਿਸਤਾਨ ਹੀ ਇੱਕ ਇੱਦਾਂ ਦਾ ਦੇਸ਼ ਹੈ ਜਿੱਥੇ 1993 ਤੋਂ ਲੈ ਕੇ ਅੱਜ ਤੱਕ ਵਾਟਰ, ਗੈਸ ਔਰ ਇਲੈਕਟ੍ਰੀਸਿਟੀ ਬਿਲਕੁਲ ਫ੍ਰੀ ਹੈ, ਯਾਨੀ ਕਿ ਇਹ ਤਿੰਨੇ ਚੀਜ਼ਾਂ ਬਿਲਕੁਲ ਫ੍ਰੀ ਦਿੱਤੀਆਂ ਜਾਂਦੀਆਂ ਨੇ।
ਫੈਕਟ ਨੰਬਰ 3, ਇਹ ਜਿਹੜਾ ਹੁਣ ਮੈਂ ਫੈਕਟ ਤੁਹਾਨੂੰ ਦੱਸਣ ਲੱਗਾ ਵਾਂ, ਇਹ ਥੋੜ੍ਹਾ ਜਿਹਾ ਇਹਨੂੰ ਧਿਆਨ ਨਾਲ ਸਮਝਿਓ। ਮੈਨੂੰ ਨਹੀਂ ਲੱਗਦਾ ਕਿ ਤੁਹਾਡੇ ਵਿੱਚੋਂ ਕੁਛ ਨੂੰ ਇਹ ਫੈਕਟ ਪਤਾ ਹੋਏਗਾ, ਮੇਬੀ ਕੁਛ ਨੂੰ ਪਤਾ ਹੋਏਗਾ, ਪਰ ਜਿਨ੍ਹਾਂ ਨੂੰ ਇਹ ਚੀਜ਼ ਬਾਰੇ ਨਹੀਂ ਪਤਾ, ਉਹ ਥੋੜ੍ਹਾ ਪਲੀਜ਼ ਇਹ ਚੀਜ਼ ਨੂੰ ਧਿਆਨ ਨਾਲ ਦੇਖਿਓ ਔਰ ਸਮਝਿਓ। ਚਲੋ ਸਟਾਰਟ ਕਰਦੇ ਹਾਂ। ਸਪੈਲਿੰਗ ਦੀ ਦੁਨੀਆ ਵਿੱਚ ਤੁਸੀਂ ਇਹ ਨੋਟਿਸ ਕੀਤਾ ਹੋਣਾ ਕਿ ਬਹੁਤ ਸਾਰੇ ਵਰਡ ਨੇ ਔਰ ਉਹ ਵਰਡਸ ਨੂੰ ਹਰ ਜਗ੍ਹਾ ਅਲੱਗ-ਅਲੱਗ ਸਪੈਲਿੰਗ, ਯਾਨੀ ਕਿ ਅਲੱਗ-ਅਲੱਗ ਤਰੀਕੇ ਨਾਲ ਲਿਖਿਆ ਜਾਂਦਾ। ਚਲੋ ਆਪਾਂ ਇੱਕ ਨਾ ਬੇਸਿਕ ਜਿਹਾ ਵਰਡ ਲੈਂਦੇ ਹਾਂ, ਕਲਰ। ਇਹ ਸਾਨੂੰ ਕਦੀ COLOR ਦੇਖਣ ਨੂੰ ਮਿਲਦਾ ਵਾ ਤੇ ਕਦੀ ਇਹ ਸਾਨੂੰ COLOUR ਦੇਖਣ ਨੂੰ ਮਿਲਦਾ ਵਾ। ਤੇ ਇੱਦਾਂ ਦੇ ਹੋਰ ਜੋ ਵਰਡ ਨੇ, ਉਹਨਾਂ ਨੂੰ ਤੁਸੀਂ ਡਿਸਪਲੇ ਤੇ ਦੇਖ ਸਕਦੇ ਹੋ। ਤੇ ਹੁਣ ਸਵਾਲ ਇਹ ਹੈ ਕਿ ਆਖਿਰ ਇੱਦਾਂ ਕਿਉਂ ਹੁੰਦਾ? ਗੱਲ ਇੱਦਾਂ ਹੈ ਕਿ ਦੋ ਹੀ ਕੰਟਰੀਜ਼ ਦੀ ਇੰਗਲਿਸ਼ ਨੂੰ ਪੂਰੀ ਦੁਨੀਆ 'ਚ ਮੰਨਿਆ ਜਾਂਦਾ ਹੈ। ਉਹ ਦੋ ਕੰਟਰੀਜ਼ ਨੇ USA ਔਰ ਬ੍ਰਿਟੇਨ, ਅਮੈਰੀਕਨ ਇੰਗਲਿਸ਼ ਔਰ ਬ੍ਰਿਟਿਸ਼ ਇੰਗਲਿਸ਼। ਔਰ ਇਹ ਜੋ COLOUR ਹੈ ਨਾ, ਇਹ ਯਾਨੀ ਕਿ ਬ੍ਰਿਟਿਸ਼ ਇੰਗਲਿਸ਼ ਚੋਂ ਲਿਆ ਗਿਆ ਵਾ ਤੇ ਇਹ ਵਾਲਾ ਜੋ COLOR, ਇਹ ਅਮੈਰੀਕਨ ਇੰਗਲਿਸ਼ ਚੋਂ ਲਿਆ ਗਿਆ ਵਾ। ਇੱਕ ਵਰਡ ਹੈ ਫਲੇਵਰ, FLAVOUR, ਇਹ ਬ੍ਰਿਟਿਸ਼ ਦੀ ਇੰਗਲਿਸ਼ ਚੋਂ ਲਿਆ ਗਿਆ ਵਾ ਤੇ ਇੱਕ ਆ ਫਲੇਵਰ, FLAVOR, ਇਹ ਲਿਆ ਗਿਆ ਵਾ USA ਦੀ ਇੰਗਲਿਸ਼ ਚੋਂ, ਯਾਨੀ ਕਿ ਅਮੈਰੀਕਨ ਇੰਗਲਿਸ਼ ਚੋਂ। ਤੇ ਦੋਨੋਂ ਕੰਟਰੀਜ਼ ਦੀ ਇੰਗਲਿਸ਼ ਤੇ ਗ੍ਰਾਮਰਸ ਦੇ ਰੂਲਸ ਵੀ ਬਹੁਤ ਅਲੱਗ ਨੇ। ਤੇ ਹੁਣ ਸਭ ਤੋਂ ਮੇਨ ਗੱਲ ਕਿ ਸਾਡੇ ਇੰਡੀਆ ਵਿੱਚ ਕਿਹੜੀ ਇੰਗਲਿਸ਼ ਯੂਜ਼ ਕੀਤੀ ਜਾਂਦੀ ਹੈ। ਸੋ ਮੈਂ ਦੱਸਣਾ ਚਾਹਾਂਗਾ ਕਿ ਸਾਡੇ ਇੰਡੀਆ ਵਿੱਚ ਬ੍ਰਿਟਿਸ਼ ਇੰਗਲਿਸ਼ ਨੂੰ ਹੀ ਫੋਲੋ ਕੀਤਾ ਜਾਂਦਾ ਵਾ, ਯਾਨੀ ਕਿ ਸਕੂਲਸ ਵਗੈਰਾ ਵਿੱਚ ਬ੍ਰਿਟਿਸ਼ ਇੰਗਲਿਸ਼ ਹੀ ਯੂਜ਼ ਹੁੰਦੀ ਹੈ, ਕਿਉਂਕਿ ਸਕੂਲ ਵਿੱਚ ਆਪਾਂ ਤਕਰੀਬਨ ਕਲਰਸ ਨੂੰ COLOUR ਨਾਲ ਹੀ ਲਿਖਦੇ ਹਾਂ। ਸੋ ਸਕਰੀਨ ਤੇ ਇਹ ਤੁਸੀਂ ਲਿਸਟ ਦੇਖ ਸਕਦੇ ਹੋ ਕਿ ਕਿਹੜੀ ਕਿਹੜੀ ਕੰਟਰੀ ਵਿੱਚ ਕਿਹੜਾ ਕਿਹੜਾ ਵਰਡ ਯੂਜ਼ ਹੁੰਦਾ। ਸੋ ਵੀਡੀਓ ਅੱਗੇ ਕਾਰਸ ਦੇ ਬਾਰੇ, ਇੰਡੀਆ ਦੇ ਇਤਿਹਾਸ ਵਿੱਚ ਸਭ ਤੋਂ ਜ਼ਿਆਦਾ ਵਿਕਣ ਵਾਲੀ ਕਾਰਸ ਕਿਹੜੀ ਕਿਹੜੀ ਸੀ? ਸੋ ਚਲੋ ਦੇਖਦੇ ਹਾਂ। ਨੰਬਰ 5। ਸੋ ਪਹਿਲਾਂ ਸ਼ੁਰੂ ਕਰਦੇ ਹਾਂ ਨੰਬਰ 5 ਤੋਂ। ਨੰਬਰ 5 ਤੇ ਆਉਂਦੀ ਹੈ ਸਾਡੀ ਟਾਟਾ ਇੰਡੀਕਾ। ਸੋ ਟਾਟਾ ਇੰਡੀਕਾ ਦਾ ਮਾਡਲ ਹੁਣ ਤੱਕ 15 ਲੱਖ ਯੂਨਿਟ ਸੇਲ ਹੋ ਚੁੱਕੇ ਨੇ। ਸੋ ਸਾਡੇ ਕੋਲ ਨੰਬਰ 4 ਤੇ ਆਉਂਦੀ ਹੈ ਹੰਡਾਈ ਸੈਂਟਰੋ। ਇਹਦਾ ਹੁਣ ਤੱਕ ਸਾਡੇ ਕੋਲ ਯਾਨੀ ਕਿ 1.3 ਮਿਲੀਅਨ, ਯਾਨੀ ਕਿ 13 ਲੱਖ ਯੂਨਿਟ ਸੇਲ ਹੋ ਚੁੱਕੇ ਨੇ।
ਅੱਗੇ ਆ ਗਿਆ ਜੀ ਨੰਬਰ 3। ਨੰਬਰ 3 ਤੇ ਸਾਡੇ ਕੋਲ ਆ ਗਈ ਮਰੂਤੀ ਸੁਜ਼ੂਕੀ 800। ਇਹ ਇੱਕ ਇਹੋ ਜਿਹੀ ਕਾਰ ਸੀ ਕਿ ਇਹਨੇ ਇੰਡੀਆ ਦੀ ਹਵਾ ਹੀ ਬਦਲ ਦਿੱਤੀ ਸੀ ਕਾਰ ਦੇ ਮਾਮਲੇ 'ਚ, ਤੇ ਇਹ ਕਾਰ ਨੇ ਕਾਰ ਕੰਪਨੀ ਨੂੰ ਹਿਲਾ ਕੇ ਰੱਖ ਦਿੱਤਾ ਸੀ। ਵਿਕੀਪੀਡੀਆ ਦੇ ਪੇਜ ਦੇ ਹਿਸਾਬ ਨਾਲ ਇਹ ਕਾਰ ਦਾ 27 ਲੱਖ ਯੂਨਿਟ ਸੇਲ ਹੋ ਚੁੱਕਾ ਹੈ। ਹਾਂਜੀ, ਅੱਗੇ ਸਾਡੇ ਕੋਲ ਆਉਂਦਾ ਹੈ ਜੀ ਨੰਬਰ ਸੈਕਿੰਡ। ਨੰਬਰ ਸੈਕਿੰਡ ਤੇ ਆਉਂਦੀ ਸਾਡੀ ਮਰੂਤੀ ਆਲਟੋ। ਮਰੂਤੀ ਆਲਟੋ ਦਾ ਹੁਣ ਤੱਕ 39 ਲੱਖ ਯੂਨਿਟ ਸੇਲ ਹੋ ਚੁੱਕੇ ਨੇ। ਨੰਬਰ 1, ਨੰਬਰ 1 ਤੇ ਸਾਡੇ ਕੋਲ ਆਉਂਦੀ ਹੈ ਇੰਡੀਆ ਦੀ ਹਿਸਟਰੀ ਤੋਂ ਸਭ ਤੋਂ ਵੱਧ ਵਿਕਣ ਵਾਲੀ ਕਾਰ ਹਿੰਦੁਸਤਾਨ ਐਮਬੈਸਡਰ। ਇਹ ਕਾਰ ਇੰਡੀਆ ਦੇ ਸਭ ਤੋਂ ਪਹਿਲੇ ਫੋਰ ਵਹੀਕਲਸ ਚੋਂ ਇੱਕ ਸੀ। ਇਸ ਕਾਰ ਨੂੰ ਹਿੰਦੁਸਤਾਨ ਮੋਟਰਸ ਆਫ ਇੰਡੀਆ ਨੇ ਬਣਾਇਆ ਸੀ ਤੇ ਇਹ ਕਾਰ ਉਦੋਂ ਸਭ ਦੀ ਫੇਵਰੇਟ ਬਣ ਗਈ ਸੀ ਤੇ ਇਹਨੂੰ ਕਿੰਗ ਆਫ ਇੰਡੀਅਨ ਰੋਡਸ ਵੀ ਕਿਹਾ ਜਾਂਦਾ ਸੀ। ਲਗਭਗ 60 ਸਾਲ ਚੱਲਣ ਤੋਂ ਬਾਅਦ ਸਾਲ 1905 ਵਿੱਚ ਇਹ ਕਾਰ ਚੱਲਣਾ ਬੰਦ ਹੋ ਗਈ ਤੇ ਇਹ ਕਾਰ ਦੀ ਯੂਨਿਟ ਸੇਲ ਸੀ 40 ਲੱਖ ਤੇ ਇਹ ਕਾਰ ਨੂੰ ਨੈਸ਼ਨਲ ਬੈਸਟ ਸੇਲਰ ਵੀ ਮੰਨਿਆ ਜਾਂਦਾ ਸੀ। ਬੰਦ ਹੋਣ ਦੇ ਇਸ ਦੇ ਕਾਰਨ ਇਹ ਸੀ ਕਿ ਇਹ ਟੈਕਨੋਲੋਜੀ ਦੇ ਨਾਲ ਨਹੀਂ ਸੀ ਚੱਲ ਪਾ ਰਹੀ ਸੀ। ਇੱਕ ਇਹਦਾ ਰੀਜ਼ਨ ਇਹ ਸੀ ਕਿ ਇਹ ਆਪਣੇ ਇੰਟੀਰੀਅਰ ਤੇ ਆਪਣੇ ਮਾਡਲ ਨੂੰ ਅਪਗ੍ਰੇਡ ਨਹੀਂ ਸੀ ਕਰਦੇ, ਜਿੱਥੇ ਕਿ ਬਾਕੀ ਕੰਪਨੀਆਂ ਪੂਰੇ ਜ਼ੋਰਾਂ ਸ਼ੋਰਾਂ ਨਾਲ ਆਪਣੇ ਬੈਸਟ ਪ੍ਰਾਈਸ 'ਚ ਬੈਸਟ ਕੁਆਲਿਟੀ ਔਰ ਪ੍ਰੋਡਕਟ ਕੰਪਨੀ 'ਚ ਲਿਆ ਰਹੀਆਂ ਸੀ। ਸੋ ਬਸ ਇਸੇ ਲਈ ਕਿ ਇਹ ਸਾਰਿਆਂ ਨੂੰ ਓਲਡ ਫੀਲਿੰਗ ਦੇ ਰਹੀ ਸੀ, ਸੋ that's why ਕਿ ਇਹਦਾ ਬੰਦ ਹੋਣਾ ਲਾਜ਼ਮੀ ਸੀ। ਸੋ ਇਸੇ ਕਰਕੇ ਇਹ ਮਾਰਕੀਟ 'ਚ ਆਉਣਾ ਬੰਦ ਹੀ ਹੋ ਗਈ। ਸੋ ਹੌਲੀ ਹੌਲੀ ਕੰਪਨੀ ਵੀ ਬੰਦ ਹੋ ਗਈ। ਸੋ ਗੱਲ ਕਰਦੇ ਹਾਂ ਹੁਣ ਪੂਰੇ ਵਰਲਡ ਦੀ, ਯਾਨੀ ਕਿ ਆਪਣੇ ਪੂਰੇ ਯੂਨੀਵਰਸਲ ਦੀ। ਸੋ ਅਗਰ ਆਪਾਂ ਪੂਰੇ ਵਰਲਡ 'ਚੋਂ ਕਾਰ ਦਾ ਨਾਮ ਲਈਏ ਕਿ ਕਿਹੜੀ ਕਾਰ ਸਭ ਤੋਂ ਵਿਕਣ ਵਾਲੀ ਸੀ, ਸੋ ਉਹ ਕਾਰ ਸੀ ਸਾਡੇ ਕੋਲ ਟੋਇਟਾ ਕਰੋਲਾ। ਇਹ ਕਾਰ ਦੀ ਸੇਲ ਹੁਣ ਤੱਕ 44 ਮਿਲੀਅਨ ਯਾਨੀ ਕਿ 4.4 ਕਰੋੜ ਹੋ ਚੁੱਕੀ ਹੈ।